ਹਾਂਜੀ, ਤਾਂ ਅੱਜ ਦਾ ਪਹਿਲਾ ਕੁਐਸਚਨ ਹੈ ਆਪਣਾ ਮੋਦੀ ਖਾਨਾ। ਤਾਂ ਮੋਦੀ ਖਾਨਾ ਗੁਰੂ ਨਾਨਕ ਦੇਵ ਜੀ ਨਾਲ ਐਸੋਸੀਏਟਿਡ ਹੈ, ਦੌਲਤ ਖਾਨ ਲੋਧੀ ਨਾਲ ਐਸੋਸੀਏਟਿਡ ਹੈ, ਠੀਕ ਹੈ ਨਾ? ਸਟੋਰ ਹਾਊਸ ਦੀ ਗੱਲ ਹੋ ਰਹੀ ਹੈ, ਤਾਂ ਆਫੀਸ਼ੀਅਲ ਸਟੋਰ ਹਾਊਸ ਨਾਲ ਐਸੋਸੀਏਟਿਡ ਹੈ। ਡਾਇਰੈਕਟ ਕੁਐਸਚਨ ਹੈ, ਨੋ ਡਾਊਟ। ਨੈਕਸਟ ਕੁਐਸਚਨ ਹੈਗਾ ਜੀ, ਚਲੋ ਇਹ ਤਾਂ ਬਹੁਤ ਹੀ ਰਿਪੀਟਡ ਕੁਐਸਚਨ ਹੈ, ਸਾਰੇ ਜਹਾਂ ਸੇ ਅੱਛਾ। ਓਕੇ, ਹੁਣ ਦੇਖੋ ਜਿਹੜੇ ਇਸ ਤਰ੍ਹਾਂ ਦੇ ਕੁਐਸਚਨਸ ਨੇ, ਇਹ ਤੁਹਾਨੂੰ ਮੈਂ ਕਹਾਂਗਾ ਵੀ ਤੁਸੀਂ ਇਹਨੂੰ ਇੱਕ ਵਾਰ ਰੀਡ ਕਰ ਲਿਓ, ਤੁਹਾਡੀ ਪੋਲਿਟੀ ਵਧੀਆ ਹੋਏਗੀ, ਪਰ ਇਹ ਡੈਫੀਨੇਟਲੀ ਕਰ ਲਿਓ, ਠੀਕ ਹੈ? ਤਾਂ ਇਹਨੂੰ ਆਪਾਂ ਨੇ ਮਾਸਟਰ ਕੋਰਸ ਦੇ ਵਿੱਚ ਫਾਈਲ ਨੂੰ ਪਾ ਦੇਣਾ, ਤਾਂ ਡੈਫੀਨੇਟਲੀ ਕਰ ਲਿਓ। ਵਿਆਨਾ ਕਨਵੈਨਸ਼ਨ ਕਿਸ ਚੀਜ਼ ਨਾਲ ਰਿਲੇਟਡ ਹੈ? ਤਾਂ protection of ozone layer. Environment ਦੇ ਵਿੱਚ ਤੁਹਾਨੂੰ ਔਨ Repeat ਕਿਹਾ ਵੀ 6-7 ਹੀ ਚੀਜ਼ਾਂ ਨੇ ਜਿਹੜੀਆਂ ਵਾਰ-ਵਾਰ ਪੁੱਛੀਆਂ ਜਾਂਦੀਆਂ, ਤਾਂ ਵਿਆਨਾ ਕਨਵੈਨਸ਼ਨ ਉਹਦੇ ਚੋਂ ਇੱਕ ਚੀਜ਼ ਹੈ ਇੰਪੋਰਟੈਂਟ। ਹੁਣ ਨੈਕਸਟ ਕੁਐਸਚਨ ਹੈਗਾ, ਮਲੇਰੀਆ ਕਿਸ ਨਾਲ ਹੁੰਦਾ? ਤਾਂ ਇਹ ਬਹੁਤ ਰਿਪੀਟਡ ਕੁਐਸਚਨ ਹੈ ਵੀ ਮਲੇਰੀਆ ਕਿਸ ਨਾਲ ਹੁੰਦਾ ਹੈ, ਡੇਂਗੂ ਕਿਸ ਨਾਲ ਹੁੰਦਾ ਹੈ, ਟੀਬੀ ਕਿਸ ਨਾਲ ਹੁੰਦਾ ਹੈ। ਮਤਲਬ ਜਿਹੜੀ ਉਹ ਡਿਜ਼ੀਜ਼ ਹੈ ਉਹ ਪ੍ਰੋਟੋਜ਼ੋਆ ਨਾਲ ਹੁੰਦੀ ਹੈ, ਵਾਇਰਸ ਨਾਲ ਹੁੰਦੀ ਹੈ, ਬੈਕਟੀਰੀਅਲ ਹੈ। ਤਾਂ ਕੁਝ ਮੇਜਰ ਡਿਜ਼ੀਜ਼ਸ ਨੇ ਜਾਂ ਮੋਸਟ ਇੰਪੋਰਟੈਂਟ ਨੇ, ਆਪਾਂ ਨੂੰ ਪਤਾ ਹੋਣੀ ਚਾਹੀਦੀਆਂ, ਤਾਂ ਇਹ ਪ੍ਰੋਟੋਜ਼ੋਆ ਨਾਲ ਹੁੰਦਾ। ਤਾਂ ਆਪਾਂ ਪੜ੍ਹਦੇ ਹੁੰਦੇ ਨਾ, ਮਲੇਰੀਆ ਐਨੋਫਿਲਿਸ ਨਾਲ ਹੁੰਦਾ ਹੈ, ਪ੍ਰੋਟੋਜ਼ੋਆ ਨਾਲ ਹੁੰਦਾ ਹੈ, ਡੇਂਗੂ ਤੁਸੀਂ ਦੱਸ ਦਿਓ। ਚਲੋ ਨੈਕਸਟ ਹੈਗਾ ਜੀ, recently Uniform Civil Code Bill, ਤਾਂ ਉੱਤਰਾਖੰਡ। ਤਾਂ ਇਹ ਨੋ ਡਾਊਟ ਉਸ ਟਾਈਮ ਤੇ ਕਰੰਟ ਅਫੇਅਰਸ ਜਦੋਂ ਪੇਪਰ ਆਇਆ ਸੀ, ਬਟ ਤੁਹਾਨੂੰ ਜਿਹੜਾ ਹੈਗਾ ਇਹ ਕੁਐਸਚਨ ਆ ਸਕਦਾ ਕਿਸ ਤਰ੍ਹਾਂ ਵੀ ਵੈਸੇ ਆ ਜਾਏਗਾ ਵੀ ਇੰਡੀਆ 'ਚ ਕਿਹੜੀ ਪਹਿਲੀ ਸਟੇਟ ਹੈ ਜਿਸ ਨੇ ਯੂਨੀਫਾਰਮ ਸਿਵਲ ਕੋਡ ਬਿੱਲ ਨੂੰ ਪਾਸ ਕੀਤਾ ਸੀ। ਤਾਂ ਕੁਝ ਕਰੰਟ ਅਫੇਅਰਸ ਇਸ ਤਰ੍ਹਾਂ ਦੇ ਹੁੰਦੇ ਨੇ, ਬਾਅਦ ਦੇ ਵਿੱਚ ਜਾ ਕੇ ਸਟੈਟਿਕ ਬਣ ਜਾਂਦੇ, ਪਰ ਉਹਨਾਂ ਦੀ ਇੰਪੋਰਟੈਂਸ ਬਣੀ ਰਹਿੰਦੀ ਹੈ, ਠੀਕ ਹੈ? ਤਾਂ ਇਹ ਕੁਝ ਪੰਜਾਬੀ ਦੇ ਕੁਐਸਚਨਸ ਨੇ ਜਿਹੜਾ ਤੁਹਾਨੂੰ ਮੈਂ ਟਾਸਕ ਦੇ ਰਿਹਾ, ਤਾਂ ਇਹ ਕੁਐਸਚਨਸ ਨੂੰ ਡੈਫੀਨਿਟਲੀ ਸੋਲਵ ਕਰਿਓ, ਕਰਨ ਦੀ ਕੋਸ਼ਿਸ਼ ਕਰਿਓ, ਦੇਖਿਓ ਤੁਹਾਡੇ ਕੁਐਸਚਨਸ ਕਿੰਨੇ ਸਹੀ ਹੁੰਦੇ ਨੇ। ਤੇ ਆਪਾਂ ਹੁਣ ਇਸ ਤੋਂ ਬਾਅਦ ਜਿਹੜਾ ਹੈਗਾ ਅੱਗੇ ਸਟਾਰਟ ਕਰਦੇ ਹਾਂ। ਤਾਂ ਇਹਦੀ PDF ਬਾਰੇ ਤੁਹਾਨੂੰ ਦੱਸਤਾ, ਬਾਕੀ ਕਮੈਂਟਸ ਦੇ ਵਿੱਚ ਜਾਂ ਫਿਰ ਡਿਸਕ੍ਰਿਪਸ਼ਨ ਦੇ ਵਿੱਚ Telegram channel ਦਾ ਲਿੰਕ ਪਿਆ, ਤਾਂ ਉਹ ਜੁਆਇਨ ਕਰ ਲਿਓ। ਉੱਥੇ ਵੀ ਟਾਈਮ ਟੂ ਟਾਈਮ ਜਿਹੜਾ ਹੈਗਾ ਵਧੀਆ ਡਾਟਾ, ਸਹੀ ਡਾਟਾ ਅਪਡੇਟ ਹੁੰਦਾ ਰਹਿੰਦਾ। National emblem is adopted from lion capital of Ashoka at Sarnath. ਆਪਾਂ ਪੜ੍ਹਦੇ ਹਾਂ। Which of the following animals, birds, sculpture may not be seen in the frieze of the abacus? ਤਾਂ ਕਿਹੜਾ ਨਹੀਂ ਹੈ ਪੁੱਛਿਆ ਹੋਇਆ, ਤਾਂ ਜਲਦੀ ਜਲਦੀ ਚ ਡਾਇਰੈਕਟ ਇੱਕ ਚੀਜ਼ ਦੇਖ ਕੇ ਉਹਨੂੰ ਆਨਸਰ ਨਾ ਲਾ ਦਿਓ। ਕਿਹੜਾ ਨਹੀਂ ਹੈ ਪੁੱਛਿਆ ਹੋਇਆ, ਤਾਂ ਕੁਐਸਚਨ ਈਜ਼ੀ ਹੈ ਨੋ ਡਾਊਟ, ਪਰ ਕਈ ਵਾਰ ਗਲਤੀ ਹੋ ਜਾਂਦੀ ਹੈ। ਹੁਣ ਦੇਖੋ ਕਿੰਨਾ ਬੇਸਿਕ ਕੁਐਸਚਨ ਪੁੱਛਿਆ ਹੋਇਆ, ਪਰ ਪੇਪਰ ਦੇ ਵਿੱਚ ਕਨਫਿਊਜ਼ਨ ਹੋ ਜਾਂਦੀ ਹੈ, ਤਾਂ ਆਪਾਂ ਪੜ੍ਹ ਲੈਂਦੇ ਹਾਂ। Takht Shri Hazur Sahib Ji is located on the banks of Godavari.
ਨੈਕਸਟ ਹੈਗਾ ਜੀ ਗੀਤਾ, ਹੂ ਟਰਾਂਸਲੇਟਡ? ਤਾਂ ਗੀਤਾ ਨੂੰ ਪਰਸ਼ੀਅਨ ਦੇ ਵਿੱਚ ਜਿਹੜਾ ਹੈਗਾ ਟਰਾਂਸਲੇਟ ਕੀਤਾ ਸੀਗਾ। Wrote Majma ul Bahrain. He was the eldest son of Shah Jahan. ਤਾਂ ਉਹਦੇ ਬਾਰੇ ਹੋਰ ਵੀ ਅੱਗੇ ਚੀਜ਼ ਦੱਸਤੀ। ਤਾਂ ਦੇਖੋ, ਇਹਨਾਂ ਨੇ ਕੁਐਸਚਨ ਨੂੰ ਜਿਹੜਾ ਹੈਗਾ ਥੋੜਾ ਜਿਹਾ ਕਹਿ ਲਓ ਵੀ ਘੁਮਾ ਫਿਰਾ ਕੇ ਪੁੱਛਣ ਦੀ ਕੋਸ਼ਿਸ਼ ਕੀਤੀ ਹੈ। ਕੁਐਸਚਨ ਨੋ ਡਾਊਟ ਈਜ਼ੀ ਹੈ। ਤਾਂ ਕਿਹਨੇ ਜਿਹੜਾ ਹੈਗਾ ਗੀਤਾ ਨੂੰ ਪਰਸ਼ੀਅਨ ਦੇ ਵਿੱਚ ਬਦਲਿਆ ਸੀਗਾ? ਤੇ ਉਹ ਸ਼ਾਹਜਹਾਂ ਦਾ ਐਲਡੈਸਟ ਸਨ ਸੀਗਾ, ਤਾਂ ਦਾਰਾ ਸ਼ਿਕੋ। ਆਪਾਂ ਪੜ੍ਹਦੇ ਹਾਂ ਦਾਰਾ ਸ਼ਿਕੋ ਬਾਰੇ, ਬੇਸਿਕ ਚੀਜ਼ ਪੜ੍ਹਦੇ ਹਾਂ, ਤਾਂ ਆਪਾਂ ਨੂੰ ਇਹ ਚੀਜ਼ ਪਤਾ ਹੋਣੀ ਚਾਹੀਦੀ ਹੈ ਵੀ ਮਜਮਾ ਉਲ ਬਹਿਰੀਨ ਕਿਹਦੇ ਦੁਆਰਾ? ਦਾਰਾ ਸ਼ਿਕੋ। Great Bath of Indus Valley Civilization, ਤਾਂ ਇਹਦੀ ਲੋਕੇਸ਼ਨ ਪੁੱਛੀ ਜਾਂਦੀ ਹੈ। ਤਾਂ ਇੰਡਸ ਵੈਲੀ ਸਿਵਲਾਈਜੇਸ਼ਨ ਨਾਲ ਐਸੋਸੀਏਟਿਡ 5-6 ਕੁਐਸਚਨਸ ਨੇ ਜਿਹੜੇ ਕਿ ਕਾਫੀ ਪੇਪਰਾਂ ਚ ਆਉਂਦੇ ਆ, ਆਪਾਂ ਵਾਰ-ਵਾਰ repeat ਕਰਦੇ ਆ। ਤਾਂ ਉਹਦੇ ਚੋਂ ਮੋਹਿੰਜੋਦੜੋ ਜਿਹੜਾ ਹੈਗਾ ਆਹ ਵਾਲਾ ਕੁਐਸਚਨ ਗ੍ਰੇਟ ਬਾਥ ਵਾਲਾ ਬਹੁਤ ਰਿਪੀਟਡ ਹੈ, ਨੋ ਡਾਊਟ ਈਜ਼ੀ ਕੁਐਸਚਨ ਹੈ। ਨੈਕਸਟ ਆਪਣਾ ਹੈਗਾ, ਦੇਖੋ ਇਹ ਦੂਸਰਾ ਕੁਐਸਚਨ ਹੈ ਜਿਹੜਾ ਮੈਂ ਤੁਹਾਨੂੰ ਕਹਿ ਰਿਹਾ ਵੀ ਤੁਸੀਂ ਆਪਣੇ ਆਪ ਕਰ ਲਿਓ। ਇਹਦੇ ਵਿੱਚ ਕੁਝ ਨਹੀਂ ਹੈ, ਉਹੀ ਪ੍ਰੋਟੋਕਾਲਸ ਨੇ, ਮੈਚ ਦਾ ਫੋਲੋਇੰਗ ਹੈ। ਤਾਂ ਜਸਟ ਆਪਾਂ ਨੇ ਦੇਖਣਾ ਵੀ ਕਿਹੜੀ ਚੀਜ਼ ਕਿਸ ਨਾਲ ਐਸੋਸੀਏਟਿਡ ਹੈ, ਕਿਹੜੀ ਚੀਜ਼ ਕਿਸ ਨਾਲ ਐਸੋਸੀਏਟਿਡ ਹੈ। ਤਾਂ ਮੈਚ ਦਾ ਫੋਲੋਇੰਗ ਹੈ, ਡੈਫੀਨਿਟਲੀ ਤੁਸੀਂ ਕਰ ਲਿਓ। 42nd amendment, ਜਿਹਨੂੰ ਕਿ ਆਪਾਂ ਮਿਨੀ ਕਨਸਟੀਟਿਊਸ਼ਨ ਵੀ ਕਹਿੰਦੇ ਆ, ਤਾਂ ਇਹਦੇ ਵਿੱਚ ਬਹੁਤ ਕੁਝ ਅਮੈਂਡ ਹੋਇਆ ਸੀ, ਤਾਂ ਹੀ ਆਪਾਂ ਕਹਿੰਦੇ ਆ ਵੀ ਇੱਕ ਨਵਾਂ ਹੀ ਕਨਸਟੀਟਿਊਸ਼ਨ ਹੀ ਬਣਾਤਾ। ਤਾਂ ਉਹਦੇ ਬਾਰੇ ਕਾਫੀ ਕੁਐਸਚਨਸ ਆਉਂਦੇ ਨੇ। ਤਾਂ ਪ੍ਰੀਐਮਬਲ ਨੂੰ ਅਮੈਂਡ ਕੀਤਾ ਗਿਆ ਸੀ, ਫੰਡਾਮੈਂਟਲ ਡਿਊਟੀਆਂ ਨੂੰ ਵੀ ਅਮੈਂਡ ਕੀਤਾ ਗਿਆ ਸੀ, ਉਹ ਵੀ 42nd amendment ਦੇ ਥਰੂ ਹੀ ਕੀਤਾ ਗਿਆ ਸੀ, ਠੀਕ ਹੈ ਨਾ? ਤਾਂ ਕੁਐਸਚਨ ਆਉਂਦਾ ਹੈ 42nd amendment 'ਚ ਕਿਹੜੇ ਤਿੰਨ ਵਰਡ ਸੀ ਜਿਹੜੇ ਪ੍ਰੀਐਮਬਲ 'ਚ ਐਡ ਸੀ, ਉਹ ਵੀ ਪੁੱਛੇ ਜਾਂਦੇ ਨੇ। ਤਾਂ ਕਾਫੀ ਕੁਐਸਚਨਸ ਨੇ ਜਿਹੜੇ 42nd amendment ਨਾਲ ਐਸੋਸੀਏਟਿਡ ਨੇ। ਤਾਂ ਉਹ ਜਿਹੜੇ ਕਾਫੀ ਨਹੀਂ ਵੀ ਯਾਦ ਹੁੰਦੇ, ਤਾਂ ਐਟਲੀਸਟ ਜਿਹੜੇ 5-6 ਮੇਨ ਟ੍ਰੈਂਡਿੰਗ ਨੇ ਉਹ ਤਾਂ ਪਤਾ ਹੋਣੇ ਚਾਹੀਦੇ ਨੇ। 42nd amendment 'ਚ ਓਵਰਆਲ ਸਭ ਕੁਝ ਕੀ ਕੀ ਹੋਇਆ, ਜੇ ਉਹ ਨਹੀਂ ਵੀ ਯਾਦ ਰਹਿੰਦਾ ਤਾਂ ਐਟਲੀਸਟ ਬੇਸਿਕ ਕੁਐਸਚਨਸ ਤਾਂ ਪਤਾ ਹੋਣ। ਤਾਂ ਹੁਣ ਕਾਫੀ ਸਟੂਡੈਂਟਸ ਇਹ ਕਹਿ ਰਹੇ ਨੇ ਵੀ ਸਰ, ਇਹ ਬੇਸਿਕ ਕੁਐਸਚਨਸ ਹੈ ਕੀ? ਜਿਹੜੇ ਬੇਸਿਕ ਰਿਪੀਟਿਡ ਕੁਐਸਚਨਸ ਨੇ ਉਹ ਤੁਹਾਨੂੰ ਮੈਂ ਔਨ repeat ਕਹਿ ਰਿਹਾ, ਉਹ ਆਪਾਂ ਨੇ ਜਿਹੜਾ ਹੈਗਾ ਕਿੱਥੇ ਪੜ੍ਹੇ ਹੋਏ ਨੇ? Sandhir Study Solution app master course. ਤਾਂ PYQ ਨੂੰ ਕਰਨ ਦਾ ਤਰੀਕਾ ਅਲੱਗ-ਅਲੱਗ ਜਿਹੜਾ ਹੈਗਾ ਉਹ ਆਪਣੇ ਇਸ ਜਿਹੜਾ ਹੈਗਾ ਮਾਸਟਰ ਕੋਰਸ ਦੇ ਵਿੱਚ ਆ, ਉਹ ਕੁਐਸਚਨਸ ਆਪਾਂ ਕਰਦੇ ਹਾਂ PPSC ਵਾਲੇ, ਥੋੜਾ ਜਿਹਾ ਇਹਦੇ ਬਾਰੇ ਸਮਝ ਲੈਂਦੇ ਹਾਂ। ਤਾਂ ਆਪਣੇ ਐਫਰਟਸ ਇਹੀ ਚੱਲ ਰਹੇ ਨੇ, ਜਿਵੇਂ ਬਹੁਤ ਸਟੂਡੈਂਟਸ ਦਾ ਇਸ ਟਾਈਮ ਤੇ ਡ੍ਰੀਮ ਹੈ ਐਕਸਾਈਜ਼ ਇੰਸਪੈਕਟਰ ਦਾ ਪੇਪਰ ਕਲੀਅਰ ਕਰਨਾ ਹੈ, ਉਹਦੇ ਵਿੱਚ ਜੌਬ ਲੈਣੀ ਹੈ, ਤਾਂ ਉਹਦੇ ਲਈ ਇਸ ਟਾਈਮ ਤੇ ਇਹ ਚੱਲ ਰਿਹਾ ਆਪਣਾ। ਤਾਂ ਇਹਦੇ ਵਿੱਚ ਪਾਰਟਿਕੂਲਰਲੀ PYQ ਨੂੰ ਹੀ ਜਿਹੜਾ ਹੈਗਾ ਨਵੇਂ-ਨਵੇਂ ਮੈਥਡਸ ਨਾਲ ਪੜ੍ਹਾਇਆ ਜਾ ਰਿਹਾ, ਤਾਂ ਕਿ 360 ਡਿਗਰੀ ਦੇ ਉੱਤੇ PPSC ਦੀ PYQ, PSSSB, ਮਤਲਬ ਚਾਹੇ GNDU ਹੈ, ਚਾਹੇ ਨਾਈਲੇਟ ਹੈ, ਚਾਹੇ ਨੀਟਰ ਹੈ, then ਹੋਰ ਐਗਜ਼ਾਮਸ ਨੇ, ਵੀ ਕੁਐਸਚਨ ਤੁਹਾਡਾ ਰਹਿਣਾ ਨਹੀਂ ਚਾਹੀਦਾ। ਦੇਖੋ, ਦੋ ਹੀ ਚੀਜ਼ਾਂ ਹੁੰਦੀਆਂ ਨੇ, ਹਮੇਸ਼ਾ ਯਾਦ ਰੱਖਿਓ।
ਕੁਐਸਚਨ ਆਇਆ, ਅਟੈਂਪਟ ਕਰਨ ਵਾਲਾ ਕੁਐਸਚਨ ਹੈ, ਤਾਂ ਤਾਂ ਤੁਹਾਡਾ ਹੋਣਾ ਚਾਹੀਦਾ। ਹੁਣ ਕੁਐਸਚਨ ਹੀ ਇੰਨਾ ਡਿਫਿਕਲਟ ਆ ਗਿਆ, ਤਾਂ ਬਹੁਤ ਕੁਐਸਚਨਸ ਇਸ ਤਰ੍ਹਾਂ ਦੇ ਵੀ ਹੁੰਦੇ ਨੇ ਜੀ, ਕੁਐਸਚਨਸ ਹੀ ਬਹੁਤ ਡਿਫਿਕਲਟ ਹੁੰਦੇ ਨੇ, ਉਹਦਾ ਸੋਰਸ ਤੁਸੀਂ ਡੀਕੋਡ ਨਹੀਂ ਕਰ ਸਕਦੇ, ਤਾਂ ਜੇ ਉਹ ਤੁਹਾਨੂੰ ਨਹੀਂ ਆਉਂਦਾ ਤਾਂ ਕੰਪੀਟੀਸ਼ਨ 'ਚ ਫਰਕ ਨਹੀਂ ਪਏਗਾ। ਮਤਲਬ ਤਿਆਰੀ ਇਸ ਤਰ੍ਹਾਂ ਕਰੋ ਵੀ ਜਾਂ ਤਾਂ ਰਿਲੇਟਿਵਲੀ ਤੁਸੀਂ ਉੱਪਰ ਰਹਿ ਰਹੇ ਹੋ ਜਾਂ ਰਿਲੇਟਿਵਲੀ ਬਰਾਬਰ ਰਹਿ ਰਹੇ ਹੋ, ਨੀਚੇ ਨਹੀਂ ਜਾਣਾ, ਬਸ ਮੇਨ ਇਹ ਸਮਝਣੀ ਆਪਾਂ ਨੇ। ਤਾਂ ਜੇ PYQ ਵੀ ਕਰ ਰਹੇ ਹਾਂ, ਨੋ ਡਾਊਟ ਹੁਣ SSC ਦੀ ਗੱਲ ਕਰੀਏ, ਹੋਰ RRB, railways and all, ਤਾਂ PYQ ਤਾਂ ਬਹੁਤ ਨੇ। ਹੁਣ UPSC ਦੀ ਵੀ ਆਪਾਂ ਗੱਲ ਕਰੀਏ ਤਾਂ ਇਹਦੇ ਵਿੱਚ ਵੀ CDS ਹੋ ਗਿਆ, CAPF ਹੋ ਗਿਆ, ਬਹੁਤ ਨੇ। ਸਾਰੇ ਨਹੀਂ ਕਰਨੇ, ਸਿਲੈਕਟਿਡ ਵੀ ਜੇ 500 ਕੁਐਸਚਨ ਹੈ, ਉਹ ਚੋਂ 50 ਹੀ ਕੁਐਸਚਨ ਤੁਹਾਡੇ ਮਤਲਬ ਦੇ ਨੇ, ਜਿਹੜੇ ਤੁਹਾਨੂੰ ਕਰਵਾਏ ਵੀ ਨੇ ਥੋੜੇ ਬਹੁਤ, ਤਾਂ ਦੇਖ ਸਕਦੇ ਹੋ Study Solution ਦੇ ਉੱਤੇ। ਤਾਂ ਉਹ ਸਾਡੀ ਕੋਸ਼ਿਸ਼ ਰਹੇਗੀ ਵੀ ਇਹਦੇ ਵਿੱਚ ਜਲਦੀ ਤੋਂ ਜਲਦੀ ਸਾਰੀਆਂ ਫਾਈਲਸ ਅਪਡੇਟ ਕੀਤੀਆਂ ਜਾਣ, ਠੀਕ ਹੈ। ਤਾਂ PYQ ਨੂੰ ਕਰਨਾ ਇੱਕ ਤਾਂ ਇਹ ਤਰੀਕਾ ਹੋ ਗਿਆ। Then ਤੁਹਾਨੂੰ ਦੱਸਿਆ ਹੋਇਆ ਜਿਵੇਂ ਇਹਦੇ ਚ ਵੀਡੀਓਜ਼ ਨੇ, ਜਿਵੇਂ ਸਾਰਾ ਕੰਟੈਂਟ ਹੈਗਾ, ਤਾਂ ਇਹ ਪਾਰਟਿਕੂਲਰਲੀ PYQ ਹੀ ਨੇ, ਠੀਕ ਹੈ ਜੀ। ਚਲੋ ਇਹਦੇ ਬਾਰੇ ਜੇ ਜਾਣਕਾਰੀ ਲੈਣੀ ਹੈ ਜੀ, Study Solution ਦੇ ਉੱਤੇ ਵੀਡੀਓਜ਼ ਪਈਆਂ ਨੇ, ਉਹ ਦੇਖ ਲਿਓ। ਆਪਾਂ ਆਪਣੇ ਕੁਐਸਚਨਸ ਤੇ ਆਉਂਦੇ ਹਾਂ। ਤਾਂ ਨੈਕਸਟ ਆਪਣਾ ਕੁਐਸਚਨ ਹੈਗਾ ਜੀ, ਤਾਂ ਕਾਫੀ ਕੁਐਸਚਨਸ ਨੇ ਜਿਹੜੇ ਆਪਾਂ ਨੇ ਅੱਜ ਕਰਨੇ ਆ, ਧਿਆਨ ਨਾਲ ਸਮਝ ਲਓ। ਨੈਕਸਟ ਹੈਗਾ terms BOT, boot, BOO, bolt, HAM, ਮਤਲਬ ਇਹ ਟਰਮਸ ਕਿਸ ਚੀਜ਼ ਨਾਲ ਐਸੋਸੀਏਟਿਡ ਹੈ? ਤਾਂ ਇਹ ਹੈਗੀਆਂ ਨੇ PPP, public private partnerships. ਤਾਂ ਇਹ ਜਿਹੜੀਆਂ ਟਰਮਸ ਨੇ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪਸ ਨਾਲ ਐਸੋਸੀਏਟਿਡ ਹੈ। JHUM, ਝੁਮ, ਚੀਨਾ, ਮਿਲਪਾ, LADANG, ਠੀਕ ਹੈ। ਤਾਂ ਪ੍ਰੋਨਾਂਸੀਏਸ਼ਨ ਕੁਝ ਵੀ ਹੁੰਦੀ ਹੈ, ਕੁਝ ਵੀ ਹੋ ਸਕਦੀ ਹੈ। ਲੋਕਲ ਨੇਮਸ ਫॉर, ਤਾਂ ਜਿਹੜੇ ਇਹ ਨੇਮਸ ਨੇ ਇਹ ਪਾਰਟਿਕੂਲਰਲੀ ਸ਼ਿਫਟਿੰਗ ਕਲਟੀਵੇਸ਼ਨ ਨਾਲ ਐਸੋਸੀਏਟਿਡ ਹੈ, ਸ਼ਿਫਟਿੰਗ ਕਲਟੀਵੇਸ਼ਨ ਨਾਲ ਐਸੋਸੀਏਟਿਡ ਨੇ ਇਹ ਨੇਮਸ। ਤਾਂ ਇਹ ਨੇਮਸ ਤੁਹਾਨੂੰ ਐਜ਼ it is repeat ਹੋ ਸਕਦੇ ਆ, ਥੋੜਾ ਜਿਹਾ ਧਿਆਨ ਰੱਖਿਓ। ਹੁਣ which of the following is not a feature of a zonal council? ਦੇਖੋ, ਇਸ ਤਰ੍ਹਾਂ ਦੇ ਕੁਐਸਚਨਸ ਮੈਂ ਤਾਂ ਨਹੀਂ ਡਿਸਕਸ ਕਰ ਰਿਹਾ ਕਿਉਂਕਿ ਇਸ ਤਰ੍ਹਾਂ ਦੇ ਕੁਐਸਚਨਸ ਤੁਹਾਨੂੰ ਇੱਕ ਵਾਰ ਚੰਗੀ ਤਰ੍ਹਾਂ ਸਾਰੀਆਂ ਸਟੇਟਮੈਂਟਸ ਪੜ੍ਹਨੀਆਂ ਪੈਣਗੀਆਂ, ਥੋੜੇ ਜਿਹੇ ਹਾਈ ਲੈਵਲ ਕੁਐਸਚਨਸ ਨੇ। PPSC ਦੇ ਵਿੱਚ repeat ਹੋਣ ਦੇ ਚਾਂਸਸ ਜ਼ਿਆਦਾ ਨੇ, PSSSB ਕਾਫੀ ਘੱਟ ਨੇ। ਤਾਂ ਜਿਹੜੇ ਬੱਚੇ ਨੇ ਦੋਨੋਂ ਪੇਪਰ ਦੇਣੇ, ਉਹ ਡੈਫੀਨੇਟਲੀ ਇਹਨੂੰ ਕਰ ਲਿਓ। ਨੈਕਸਟ ਹੈਗਾ ਜੀ ਆਪਣਾ ਬੇਸਿਕ ਕੁਐਸਚਨ ਹੈ, ਕਿਹਨਾਂ ਨੇ 356 ਨੂੰ, ਤਾਂ ਆਪਾਂ 352, 356, 360, ਤਿੰਨ ਐਮਰਜੈਂਸੀਜ਼ ਪੜ੍ਹਦੇ ਹਾਂ, ਤਾਂ ਉਹਨੂੰ ਕਿਹਾ ਸੇਫਟੀ ਵਾਲਵ। ਤਾਂ ਸੇਫਟੀ ਵਾਲਵ ਕਿਸਨੇ ਕਿਹਾ? ਇੱਥੇ ਤੱਕ ਤਾਂ ਕੁਐਸਚਨ ਡਿਫਿਕਲਟ ਹੈ, ਪਰ ਇਹਨਾਂ ਨੇ ਆਪ ਹੀ ਈਜ਼ੀ ਬਣਾਤਾ। He also chaired the drafting committee of the Constituent Assembly. ਤਾਂ ਉਹਨਾਂ ਨੇ ਜਿਹੜਾ ਹੈਗਾ ਡਰਾਫਟਿੰਗ ਕਮੇਟੀ ਦੇ ਜਿਹੜੇ ਹੈਗੇ ਨੇ ਉਹ ਚੇਅਰਮੈਨ ਵੀ ਸੀ, ਤਾਂ ਉਹ ਡਾਕਟਰ BR Ambedkar ਜੀ। ਤਾਂ ਇਹ ਤਾਂ ਕੁਐਸਚਨ ਈਜ਼ੀ ਬਣ ਗਿਆ।
ਹੁਣ ਇਹ ਕੁਐਸਚਨ ਦੇਖੋ, ਤਾਂ ਇਹ ਆਪਾਂ ਹਮੇਸ਼ਾ ਕਹਿੰਦੇ ਆ ਵੀ ਕੋਈ ਵੀ ਪੇਪਰ ਦੇਣ ਜਾ ਰਹੇ ਹੋ ਤਾਂ ਤੁਹਾਨੂੰ ਸਸਟੇਨੇਬਲ ਡਿਵੈਲਪਮੈਂਟ ਗੋਲਸ 17 ਦੇ 17 ਯਾਦ ਹੋਣੇ ਚਾਹੀਦੇ ਆ। ਪੇਪਰ ਤੋਂ 1-2 ਦਿਨ ਪਹਿਲਾਂ ਡੈਫੀਨੇਟਲੀ 17 ਦੇ 17 ਸਸਟੇਨੇਬਲ ਡਿਵੈਲਪਮੈਂਟ ਗੋਲਸ ਪੜ੍ਹ ਕੇ ਜਾਓ। ਤਾਂ ਇਹਨੂੰ ਕਿਸੇ ਵੀ ਤਰ੍ਹਾਂ ਪੁੱਛਿਆ ਜਾ ਸਕਦਾ ਹੈ। ਤਾਂ ਇੱਥੇ ਜਿਹੜਾ ਹੈਗਾ 6ਵੇਂ ਬਾਰੇ ਗੱਲ ਹੋ ਰਹੀ ਹੈ, ਤਾਂ ਆਪਾਂ ਨੂੰ ਪਤਾ ਹੋਣਾ ਚਾਹੀਦਾ। ਨੈਕਸਟ ਹੈਗਾ ਜੀ, ਕਿਹੜੀ ਇਹਨਾਂ ਚੋਂ ਬੈਕਟੀਰੀਅਲ ਡਿਜ਼ੀਜ਼ ਨਹੀਂ ਹੈ? ਦੇਖੋ, which of the following is not ਪੁੱਛਿਆ ਹੋਇਆ ਹੈ। ਤਾਂ ਆਪਾਂ ਡੇਂਗੂ ਦਾ ਪੜ੍ਹਦੇ ਹਾਂ, ਵਾਇਰਲ ਹੈ, ਏਡਸ ਵੀ ਪੜ੍ਹਦੇ ਹਾਂ, ਵਾਇਰਲ ਹੈ, ਤਾਂ ਆਪਾਂ ਨੂੰ ਵੈਸੇ ਹੀ ਪਤਾ ਲੱਗ ਗਿਆ। ਤਾਂ ਇਹਦਾ ਆਨਸਰ ਹੈਗਾ ਵੀ ਸਾਰੀਆਂ ਹੀ ਨਹੀਂ ਹੈ। ਤਾਂ ਇਹਨਾਂ ਚੋਂ ਕੋਈ ਵੀ ਡਿਜ਼ੀਜ਼ ਇਸ ਤਰ੍ਹਾਂ ਦੀ ਨਹੀਂ ਹੈ ਜਿਹੜੀ ਬੈਕਟੀਰੀਅਲ ਹੋਵੇ। ਬੈਕਟੀਰੀਅਲ ਡਿਜ਼ੀਜ਼ ਆਪਾਂ ਜਿਹੜੀ ਰਿਪੀਟਡ ਕੁਐਸਚਨ ਪੜ੍ਹਦੇ ਹਾਂ, ਉਹ ਟੀਬੀ ਪੜ੍ਹਦੇ ਹਾਂ, ਟਿਊਬਰਕਲੋਸਿਸ ਪੜ੍ਹਦੇ ਹਾਂ। ਨੈਕਸਟ ਕੁਐਸਚਨ ਦੇਖੋ, ਫੇਰ ਆ ਗਿਆ। ਹੁਣ ਇਹ ਚਾਰੋਂ ਹੀ ਪ੍ਰੋਟੋਕੋਲਸ ਇੰਪੋਰਟੈਂਟ ਨੇ। ਤਾਂ ਜਿਹੜੇ ਮੈਂ ਐਨਵਾਇਰਮੈਂਟ ਦੇ ਵਿੱਚ ਕਹਿ ਰਿਹਾ 8-9 ਕੁਐਸਚਨਸ ਨੇ ਜਾਂ 10-12 ਕੁਐਸਚਨਸ ਨੇ, ਮੇਨ ਮੇਨ ਨੇ, ਤਾਂ ਉਹ ਸਾਰੇ ਉਹੀ ਮਾਸਟਰ ਕੋਰਸ ਦੇ ਵਿੱਚ ਵੀ ਹੈਗੇ ਨੇ। ਤਾਂ ਉਹਨਾਂ ਚੋਂ ਆਹ ਸਾਰੇ ਪ੍ਰੋਟੋਕੋਲਸ ਬਹੁਤ ਇੰਪੋਰਟੈਂਟ ਨੇ, ਡਾਇਰੈਕਟ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ। ਇਹਨਾਂ ਨੇ ਨਗੋਇਆ ਪ੍ਰੋਟੋਕੋਲ ਬਾਰੇ ਪੁੱਛ ਲਿਆ। ਨੋ ਡਾਊਟ ਜਿਹੜੇ ਪ੍ਰੋਟੋਕੋਲਸ ਨੇ ਲੋਕੇਸ਼ਨ ਬੇਸਡ ਇਹਨਾਂ ਦੇ ਨਾਮਸ ਨੇ, ਠੀਕ ਹੈ ਨਾ? ਤੇ ਇਹਨਾਂ ਦੇ ਜਿਹੜੇ ਨਾਮ ਨੇ ਉਹ ਜਿਵੇਂ ਇੱਕ ਜਗ੍ਹਾ ਹੈ ਜਾਪਾਨ ਦੇ ਵਿੱਚ, ਤਾਂ ਉਹਦੇ ਨਾਮ ਤੇ ਰੱਖਤਾ। ਕੋਈ ਵਿਆਨਾ ਜਗ੍ਹਾ ਹੈਗੀ ਹੈ, ਕਿਓਤੋ ਜਗ੍ਹਾ ਹੈਗੀ ਹੈ, ਬੌਰਨ ਜਰਮਨੀ ਚ ਹੈਗੀ ਹੈ, ਤਾਂ ਉਹਦੇ ਨਾਮ ਤੇ ਇਹਨਾਂ ਦੇ ਕਨਵੈਨਸ਼ਨਸ ਬਣੀਆਂ ਹੋਈਆਂ ਨੇ। ਕਨਵੈਨਸ਼ਨਸ, ਪ੍ਰੋਟੋਕੋਲ ਸਿੰਪਲ ਹੁੰਦਾ ਵੀ ਉੱਥੇ ਕੁਝ ਰੂਲਸ ਬਣਾਏ ਜਾਂਦੇ ਨੇ, ਟਰਮਸ ਐਂਡ ਕੰਡੀਸ਼ਨਸ ਬਣਾਈਆਂ ਜਾਂਦੀਆਂ ਨੇ, ਜਿਸ ਨੂੰ ਜਿਹੜਾ ਹੈਗਾ ਫੋਲੋ ਕੀਤਾ ਜਾਂਦਾ ਤਾਂ ਕਿ ਕਿਸੇ ਸਿਸਟਮ ਦੇ ਵਿੱਚ ਜਿਹੜਾ ਹੈਗਾ ਇੰਪਰੂਵਮੈਂਟ ਲੈ ਕੇ ਆਈ ਜਾਵੇ। ਤਾਂ ਇੱਥੇ ਹੈਗਾ ਦੇਖੋ, fair and equitable sharing of benefits arising out of the utilization of genetic resources, thereby contributing to the conservation and sustainable use of biodiversity। ਤਾਂ ਬੇਸਿਕਲੀ ਉਹ ਕੀ ਕਹਿ ਰਿਹਾ ਵੀ ਬਾਇਓਡਾਇਵਰਸਿਟੀ ਨੂੰ ਜਿਹੜਾ ਹੈਗਾ ਕੰਜ਼ਰਵ ਕਰਨਾ ਤੇ ਉਹਦਾ ਯੂਜ਼ ਇਸ ਤਰ੍ਹਾਂ ਕਰਨਾ ਕਿ ਉਹ ਸਸਟੇਨ ਰਹੇ। ਬਾਇਓ ਮਤਲਬ ਲਿਵਿੰਗ, ਡਾਈਵਰਸਿਟੀ ਮਤਲਬ ਇੱਕ ਤੋਂ ਜ਼ਿਆਦਾ, ਤਾਂ ਵਿਭਿੰਨਤਾ ਬੇਸਿਕਲੀ। ਤਾਂ ਉਹਨੂੰ ਇਸ ਤਰ੍ਹਾਂ ਯੂਜ਼ ਕਰੋ ਕਿ ਉਹ ਸਸਟੇਨੇਬਲ ਰਹੇ, ਵੀ ਆਉਣ ਵਾਲੇ ਟਾਈਮ ਤੇ ਵੀ ਉਹਦੀ ਐਗਜ਼ਿਸਟੈਂਸ ਬਣੀ ਰਹੇ। ਤਾਂ ਉਹਦੇ ਵਿਦ ਰਿਸਪੈਕਟ ਟੂ ਇਹਨਾਂ ਨੇ ਕਿਹਾ ਕਿ ਆਪਾਂ ਨੇ ਜਿਹੜੇ ਇਹਨਾਂ ਦੇ ਬੈਨੀਫਿਟਸ ਨੇ ਉਹ ਇਸ ਤਰ੍ਹਾਂ ਕਰਨੇ ਆ ਵੀ ਇਹਨਾਂ ਨੂੰ ਵੀ ਬੈਨੀਫਿਟ ਹੋ ਜੇ, ਇਹਨਾਂ ਨੂੰ ਵੀ ਬੈਨੀਫਿਟ ਹੋ ਜੇ, ਇਹਨਾਂ ਨੂੰ ਵੀ ਬੈਨੀਫਿਟ ਹੋ ਜੇ। ਤਾਂ ਉਸ ਤਰ੍ਹਾਂ ਦਾ ਬੈਨੀਫਿਟ ਕਰਨਾ ਉਹਨਾਂ ਦੇ ਸਾਰੇ ਜਿਹੜੇ ਹੈਗੇ ਨੇ, ਵਿਦ ਰਿਸਪੈਕਟ ਟੂ ਗੱਲ ਹੋ ਰਹੀ ਹੈ ਨਗੋਇਆ ਪ੍ਰੋਟੋਕੋਲ ਦੀ। ਨੈਕਸਟ ਹੈਗਾ ਜੀ, ਦੇਖੋ ਤਾਂ ਕੁਝ ਡਿਫਿਕਲਟ ਵਰਡਸ ਨੇ।
ਇਹਨੂੰ ਜਿਹੜਾ ਹੈਗਾ ETTU ਤੋਂ ਗਏ ਪਤੂ ਪਤੂ, ਠੀਕ ਹੈ, ਜਾਂ ਪੱਟੂ ਪੱਟੂ ਜੋ ਵੀ ਹੈ। ਤਾਂ ਇਹ ਜਿਹੜੇ ਹੈਗੇ ਨੇ, ਬੇਸਿਕਲੀ ਕੀ ਚੀਜ਼ ਹੈ? ਇਹ ਸੰਗਮ ਲਿਟਰੇਚਰ ਦੇ ਵਰਕਸ ਨੇ, ਸੰਗਮ ਲਿਟਰੇਚਰ ਨਾਲ ਐਸੋਸੀਏਟਿਡ ਹੈ। ਤਾਂ PPSC ਦੇ ਇਸ ਤਰ੍ਹਾਂ ਦੇ ਕੁਐਸਚਨਸ, UPSC ਦੇ ਇਸ ਤਰ੍ਹਾਂ ਦੇ ਕੁਐਸਚਨਸ ਕਿਤੇ ਵੀ ਦੇਖਣ ਨੂੰ ਮਿਲ ਸਕਦੇ ਆ। ਆਪਾਂ ਨੇ ਪ੍ਰੀਪਰੇਸ਼ਨ ਕਰਨੀ ਹੈ ਆਪਣੀ ਡ੍ਰੀਮ ਜੌਬ ਜਿਹੜੀ ਹੈਗੀ ਹੈ, obviously cooperative inspector, excise inspector, ਮਤਲਬ ਆਪਾਂ ਚਾਹੁੰਦੇ ਹਾਂ 2000 ਜੌਬ, 2026 ਹੁਣ ਜੌਬ ਤਾਂ ਲੈਣੀ ਹੀ ਹੈ, ਤਾਂ ਇੱਕ ਵਧੀਆ ਲੈਵਲ ਦੀ ਲੈ ਲਈਏ ਸਿੱਧੀ, ਨਹੀਂ ਤਾਂ ਫੇਰ ਪੜ੍ਹਨਾ ਪਏਗਾ, ਹਨਾ? ਤਾਂ ਬੈਟਰ ਇਹੀ ਹੈ ਕਿ ਆਪਣੇ ਕੋਲ ਟਾਈਮ ਵੀ ਹੈ ਤਾਂ ਤਿਆਰੀ ਜਿਹੜੀ ਹੈ ਹੁਣ ਵਧੀਆ ਲੈਵਲ ਦੀ ਕਰੀਏ, ਨਹੀਂ ਤਾਂ ਫਿਰ ਇੱਕ ਜੌਬ ਮਿਲੇਗੀ, ਲੈਣ ਤੋਂ ਬਾਅਦ ਫੇਰ ਸੋਚਾਂਗੇ ਚਲੋ ਹੁਣ ਫੇਰ ਤਿਆਰੀ ਕਰਦੇ ਹਾਂ, ਤਾਂ ਤਿਆਰੀ ਵੀ ਕਰਦੇ ਰਹਿ ਜਾਵਾਂਗੇ। ਲਾਈਫ ਕਦੋਂ ਜੀਵਾਂਗੇ, ਲਾਈਫ ਜਿਹੜੀ ਹੈਗੀ ਆ ਉਹ ਕਦੋਂ ਇੰਜੋਏ ਕਰਾਂਗੇ? ਚਲੋ, ਤਾਂ Jawaharlal Nehru ji stated that history will record his work in many pages and will call him the builder and consolidator of the new India. ਦੇਖੋ ਕਿਆ ਗੱਲ ਕਹੀ ਹੈ। ਤਾਂ ਉਹ ਕਹਿੰਦੇ ਕਿ ਹਿਸਟਰੀ ਜਿਹੜੀ ਹੈਗੀ ਹੈ, ਆਪਣੇ ਰਿਕਾਰਡਸ ਜਿਹੜੇ ਹੈਗੇ ਨੇ, ਆਪਣੇ ਕੰਮ ਦੇ ਰਿਕਾਰਡਸ ਨੇ, ਉਹ ਕਾਫੀ ਪੇਜਾਂ ਦੇ ਵਿੱਚ ਲਿਖਿਆ ਜਾਏਗਾ ਤੇ ਜਿਹੜਾ ਇਸ ਨੂੰ ਬਣਾਏਗਾ ਐਂਡ will call ਹਿਮ, ਤਾਂ ਉਹਨੂੰ ਕੀ ਕਹਾਂਗੇ? Builder and consolidator of the new India. ਠੀਕ ਹੈ। ਹੁਣ ਉਹ ਕੀ ਕਹਿ ਰਿਹਾ? ਉਹ ਇਹ ਕਹਿ ਰਿਹਾ ਵੀ ਜਿਹੜੀ ਇਹ ਸਟੇਟਮੈਂਟ ਹੈ ਜਿਹੜੀ ਜਵਾਹਰ ਲਾਲ ਨਹਿਰੂ ਜੀ ਨੇ ਦਿੱਤੀ ਹੈ, ਇਹ ਇਹਨਾਂ ਪਰਸਨੈਲਿਟੀਜ਼ ਦੇ ਵਿੱਚੋਂ ਕਿਸ ਨਾਲ ਰਿਲੇਟਡ ਹੈ? ਦੇਖੋ, ਹੁਣ ਇਸ ਕੁਐਸਚਨ 'ਚ ਫੇਰ ਉਹੀ ਹੋਇਆ ਕਿ ਇਹਨਾਂ ਨੇ ਪਹਿਲਾਂ ਤਾਂ ਥੋੜਾ ਜਿਹਾ ਡਿਫਿਕਲਟ ਚੀਜ਼ ਪੁੱਛੀ, ਅੱਗੇ ਜਾ ਕੇ ਕੁਐਸਚਨ ਨੂੰ ਈਜ਼ੀ ਬਣਾਤਾ। ਤਾਂ ਇੱਥੋਂ ਆਪਾਂ ਨੂੰ ਇਹ ਚੀਜ਼ ਪਤਾ ਲੱਗ ਰਹੀ ਹੈ, ਹੁਣ ਡਰਾਫਟਿੰਗ ਕਮੇਟੀ ਵਾਲਾ ਪਹਿਲਾਂ ਕਰਕੇ ਹਟਿਆ, ਡਾਕਟਰ BR Ambedkar ਜੀ ਵਾਲਾ, ਹੁਣ ਆਹ ਕੁਐਸਚਨ ਆ ਗਿਆ। ਤਾਂ ਇੱਥੋਂ ਆਪਾਂ ਨੂੰ ਇਹ ਪਤਾ ਲੱਗਦਾ ਹੈ ਕਿ PPSC ਦਾ ਇੱਕ ਇਹ ਵੀ ਟ੍ਰੈਂਡ ਹੈ ਕਿ ਕੁਐਸਚਨ ਦੇ ਵਿੱਚ ਪਹਿਲਾਂ ਥੋੜਾ ਜਿਹਾ ਡਿਫਿਕਲਟ ਪਾਰਟ ਪਾ ਦਿੰਦੇ ਆ, ਥੋੜੀ ਦੇਰ ਬਾਅਦ ਉਹ ਆਪ ਹੀ ਕਹਿੰਦੇ ਵੀ ਆ ਲਓ, ਆ ਪਿਆ ਇਹਦਾ ਆਨਸਰ। ਤਾਂ ਮੈਂ ਹਮੇਸ਼ਾ ਇਹ ਕਹਿੰਦਾ ਹੁੰਦਾ, ਕੋਈ ਵੀ ਕੁਐਸਚਨ ਹੈ, ਦੇਖਦੇ ਸਾਰ ਇਹ ਨਾ ਪਤਾ ਲਾਓ ਵੀ ਉਹ ਤੁਹਾਨੂੰ ਆਂਦਾ ਕਿ ਨਹੀਂ ਆਂਦਾ। ਪਹਿਲਾਂ ਪੂਰਾ ਉਹਨੂੰ ਤਸੱਲੀ ਨਾਲ ਪੜ੍ਹੋ, ਚਾਰੋਂ ਆਪਸ਼ਨ ਦੇਖੋ, ਆਪਣੇ ਆਪ ਕੋਈ ਨਾ ਕੋਈ ਕਲੂ ਵੀ ਦਿੱਤਾ ਹੁੰਦਾ। ਇਹ ਹਮੇਸ਼ਾ ਯਾਦ ਰੱਖਿਓ, PPSC ਹੈ, HCS ਹੈ, UPSC ਹੈ, ਜਿੰਨੇ ਵੀ ਹਾਇਰ ਲੈਵਲ ਐਗਜ਼ਾਮਸ ਹੁੰਦੇ ਨੇ, ਉਹਦੀ ਇੱਕ ਬਹੁਤ ਵਧੀਆ ਗੱਲ ਕਹਿ ਸਕਦੇ ਹਾਂ ਵੀ ਹੁੰਦੀ ਹੈ ਕਿ ਕੁਐਸਚਨਸ ਦੇ ਵਿੱਚ ਕਲੂ ਜ਼ਰੂਰ ਦਿੰਦੇ ਨੇ ਉਹ। ਚਲੋ, ਤਾਂ ਇੱਥੋਂ ਆਪਾਂ ਨੂੰ ਪਤਾ ਲੱਗ ਜਾਏਗਾ। ਹੁਣ ਇਹਨਾਂ ਨੇ ਕਿਹਾ who was also associated with Bardoli Satyagraha. ਹੁਣ ਇਹ ਕੁਐਸਚਨ PSSSB ਦਾ ਡਾਇਰੈਕਟ ਰਿਪੀਟਡ ਕੁਐਸਚਨ ਹੈ। PSSSB ਦਾ ਕੰਮ ਹੈ, ਇੰਨੀ ਵੱਡੀ ਸਟੇਟਮੈਂਟ ਕਿਉਂ ਦੇਣੀ ਹੈ? ਛੋਟਾ ਜਿਹਾ ਕੁਐਸਚਨ ਹੀ ਪਾਓ, ਛੋਟੇ ਜਿਹੇ ਆਪਸ਼ਨਸ ਪਾਓ। ਤਾਂ ਉਹਨਾਂ ਨੇ ਤਾਂ ਡਾਇਰੈਕਟ ਹੀ ਪਾਇਆ ਹੋਇਆ ਵੀ ਬਰਦੋਲੀ ਸੱਤਿਆਗ੍ਰਹਿ ਨਾਲ ਐਸੋਸੀਏਟਿਡ ਕੌਣ ਹੈ, ਤਾਂ ਉਹ ਆਪਣੇ ਵੱਲਭ ਭਾਈ ਪਟੇਲ ਜੀ ਆ।
ਚਲੋ ਨੈਕਸਟ ਹੈਗਾ ਜੀ, ਕਹਿੰਦੇ ਇਹਨਾਂ ਕਿਤਾਬਾਂ ਦੇ ਵਿੱਚੋਂ ਪਾਰਟੀਸ਼ਨ ਆਫ ਪੰਜਾਬ ਨਾਲ ਕਿਤਾਬ ਕਿਹੜੀ ਐਸੋਸੀਏਟਿਡ ਨਹੀਂ ਹੈ? ਤਾਂ ਟ੍ਰੇਨ ਟੂ ਪਾਕਿਸਤਾਨ ਬਹੁਤ ਆਂਦੀ ਸੀ ਪਹਿਲਾਂ, ਖੁਸ਼ਵੰਤ ਸਿੰਘ ਵਾਲੀ, ਪਿੰਜਰ ਹਲੇ ਵੀ ਆ ਰਹੀ ਹੈ, ਬਟ ਇਹਦਾ ਆਨਸਰ ਹੈ ਲਹੂ ਦੀ ਲੋ, ਠੀਕ ਹੈ, ਤਾਂ ਇਹ ਨਹੀਂ ਹੈ। ਨੈਕਸਟ ਹੈਗਾ ਜੀ, ਸ਼੍ਰੀ ਹਰਮੰਦਰ ਸਾਹਿਬ ਜੀ ਇਨ ਅੰਮ੍ਰਿਤਸਰ ਫਾਊਂਡੇਸ਼ਨ ਸਟੋਨ, ਤਾਂ ਇਹ ਆਪਣਾ PSSSB ਦਾ ਵੀ ਰਿਪੀਟਡ ਕੁਐਸਚਨ ਹੈ, ਇੱਥੇ ਵੀ ਮਿਲਦਾ। ਦੇਖੋ, PPSC ਦੇ ਬਹੁਤ ਕੁਐਸਚਨਸ ਨੇ ਜਿਹੜੇ PSSSB ਦੇ ਰੀਸੈਂਟ ਪੇਪਰਾਂ 'ਚ ਵੀ ਆਏ ਨੇ, ਪਹਿਲਾਂ ਵੀ ਆ ਰਹੇ ਨੇ। ਤਾਂ PSSSB ਮੈਂ ਤੁਹਾਨੂੰ ਵਾਰ-ਵਾਰ ਕਹਿ ਰਿਹਾ ਕਿ ਉਹ ਕੁਐਸਚਨਸ ਜਿਹੜੇ ਜਿਹੜੇ ਸੋਰਸਿਸ ਤੋਂ ਵੀ ਚੱਕਦੇ ਨੇ, ਆਪਾਂ ਨੇ ਉਹ ਸੋਰਸ ਤੇ ਵੀ ਪਹੁੰਚ ਕੇ ਕੰਪਲੀਟ ਕਰ ਲੈਣਾ, ਵੀ ਕੋਈ ਕਮੀ ਨਹੀਂ ਛੱਡਣੀ, ਕਿਉਂਕਿ ਸੋਚ ਹੀ ਲਿਆ ਵੀ ਐਕਸਾਈਜ਼ ਇੰਸਪੈਕਟਰ ਕੁਆਲੀਫਾਈ ਕਰਨਾ ਹੈ, ਇਸ ਤਰ੍ਹਾਂ ਦੇ ਪੇਪਰ ਕਰਨੇ ਆ, ਤਾਂ ਟਾਈਮ ਹੈ, ਕਰੋ। ਚਲੋ ਹੁਣ ਉਸ ਤੋਂ ਬਾਅਦ ਹੈਗਾ ਜੀ ਹੈਦਰ ਸ਼ੇਖ ਦਰਗਾਹ ਲੋਕੇਟਿਡ, ਤਾਂ ਉਹ ਪੁੱਛਿਆ ਹੋਇਆ। ਦੇਖੋ ਹੁਣ ਅੱਗੇ ਉਹਨਾਂ ਨੇ ਇਹ ਵੀ ਕਿਹਾ ਹੈ, after dissolution of the princely states in 1948 this place became a part of PEPSU, ਤਾਂ ਪੈਪਸੂ ਦਾ ਪਾਰਟ ਵੀ ਹੈ, ਹਨਾ, ਇਹਨਾਂ ਨੇ ਉਹ ਅੱਗੇ ਹਿੰਟ ਵੀ ਦੇਤਾ। ਤੇ ਵੈਸੇ ਵੀ ਆਪਾਂ ਹੈਦਰ ਸ਼ੇਖ ਦਾ ਪੜ੍ਹਦੇ ਹਾਂ, ਮੇਲਿਆਂ 'ਚ ਵੀ ਪੜ੍ਹਦੇ ਹਾਂ, ਤਾਂ ਇਹ ਮਲੇਰਕੋਟਲਾ। ਕੁਐਸਚਨ ਈਜ਼ੀ ਹੈ ਨੋ ਡਾਊਟ, ਪਰ ਕੁਐਸਚਨ ਲੈਂਥੀ ਹੈ, ਤਾਂ ਲੈਂਥ ਦੇਖ ਕੇ ਕਦੇ ਵੀ ਆਪਾਂ ਨੇ ਡਰਨਾ ਨਹੀਂ ਹੈ। ਇੰਡਸ ਵਾਟਰ ਟ੍ਰੀਟੀ ਦੇ ਅਨੁਸਾਰ India has not got the exclusive rights. ਤਾਂ ਦੇਖੋ ਇਹ ਤਾਂ ਆਪਾਂ ਵੈਸੇ ਹੀ ਪੜ੍ਹਦੇ ਹਾਂ, ਇੰਡਸ ਵਾਟਰ ਟ੍ਰੀਟੀ 1960 ਦੇ ਵਿੱਚ ਹੋਈ, ਇਧਰੋਂ ਉਹ ਸੀ, ਇਧਰੋਂ ਉਹ ਸੀ, ਹਨਾ, ਪੜ੍ਹਦੇ ਹਾਂ ਨਾ ਵਰਲਡ ਬੈਂਕ ਐਂਡ ਆਲ। ਚਲੋ ਉਹ ਚੀਜ਼ ਹੀ ਹੁਣ ਡਿਸਕਸ ਕਰਨੀ। ਤਾਂ ਇਹਦੇ ਵਿੱਚ ਆਪਾਂ ਪੜ੍ਹਦੇ ਹਾਂ ਵੀ ਰਾਵੀ ਬਿਆਸ ਸਤਲੁਜ ਆਪਣੀ ਹੈ, ਬਾਕੀ ਉਧਰ ਤੇ। ਤਾਂ ਇੱਥੇ ਦੇਖੋ ਰਾਵੀ ਬਿਆਸ ਸਤਲੁਜ ਆਪਣੀ ਹੈ, ਚਿਨਾਬ ਦੇ ਉੱਤੇ ਆਪਣੇ ਰਾਈਟਸ ਨਹੀਂ ਹੈ। ਕੁਐਸਚਨ ਬੇਸਿਕ ਹੈ, ਕਨਫਿਊਜ਼ਨ ਹੋ ਸਕਦੀ ਹੈ। ਨੈਕਸਟ ਹੈਗਾ ਜੀ, ਦੇਖੋ ਇਹ ਕੁਐਸਚਨ ਉਸ ਤਰ੍ਹਾਂ ਦੀ ਹੈ ਵੀ ਬੇਸਿਕ ਕੁਐਸਚਨ ਹੈ, ਠੀਕ ਹੈ, ਤਾਂ ਆਪਾਂ ਇਹ ਪੜ੍ਹਦੇ ਹਾਂ, ਨੋ ਡਾਊਟ ਤੁਹਾਡੇ ਲਈ ਬਹੁਤ ਈਜ਼ੀ ਵੀ ਹੋ ਸਕਦਾ ਹੈ, ਪਰ ਪੇਪਰ ਦੇ ਵਿੱਚ ਸਟ੍ਰੈਸ ਹੁੰਦਾ, ਪ੍ਰੈਸ਼ਰ ਹੁੰਦਾ, ਇੰਨੀਆਂ ਸਟੇਟਮੈਂਟਸ ਪੜ੍ਹਨੀਆਂ ਕਈ ਵਾਰ ਔਖੀਆਂ ਹੋ ਜਾਂਦੀਆਂ, ਪਰ ਹੁਣ ਤੁਸੀਂ ਜਿਹੜਾ ਹੈਗਾ ਇਹਨੂੰ ਆਰਾਮ ਨਾਲ ਪੜ੍ਹ ਲਿਓ, ਤੁਹਾਡਾ ਕੁਐਸਚਨ ਸਹੀ ਹੋ ਜਾਏਗਾ। ਪ੍ਰੈਜ਼ੀਡੈਂਟ ਆਫ ਪੰਜਾਬ ਰਿਆਸਤੀ ਪ੍ਰਜਾ ਮੰਡਲ after its formation in 1928, ਤਾਂ ਇਹ ਆਪਾਂ ਨੇ ਪੜ੍ਹਿਆ ਸੀਗਾ SST, ਮਤਲਬ ਸੇਵਾ ਸਿੰਘ ਠੀਕਰੀਵਾਲਾ, ਪੰਜਾਬ ਰਿਆਸਤੀ ਪ੍ਰਜਾ ਮੰਡਲ ਦਾ ਪ੍ਰੈਜ਼ੀਡੈਂਟ, ਠੀਕ ਹੈ ਜੀ। ਮੁੱਦਕੀ ਅਲੀਵਾਲ ਸਬਰਾਓ, ਬੇਸਿਕ ਕੁਐਸਚਨ ਹੈ ਜੀ, ਆਪਾਂ ਤਾਂ ਇਹਦੀਆਂ ਡੇਟਸ ਵੀ ਪਤਾ ਨਹੀਂ ਕਦੋਂ ਹੋਇਆ ਸੀ, ਕੌਣ ਜਿੱਤਿਆ ਸੀ। ਤਾਂ ਫਸਟ ਐਂਗਲੋ ਸਿੱਖ ਵਾਰਸ ਤੇ ਸੈਕੰਡ ਐਂਗਲੋ ਸਿੱਖ ਵਾਰਸ ਨਾਲ ਐਸੋਸੀਏਟਿਡ ਸਾਰੇ ਕੁਐਸਚਨਸ ਔਨ repeat ਕਰਾਏ ਜਾਂਦੇ ਨੇ, ਕੀਤੇ ਜਾਂਦੇ ਨੇ ਯਾਦ। ਆਨੰਦ ਸਾਹਿਬ, ਤਾਂ ਜਿਹੜੀਆਂ ਕੰਪੋਜੀਸ਼ਨਸ ਨੇ ਆਨੰਦ ਸਾਹਿਬ ਬਾਰੇ ਇਹਨਾਂ ਨੇ ਪੁੱਛਿਆ, ਤਾਂ ਅੱਗੇ ਇਹਨਾਂ ਨੇ ਦੇਖੋ ਫਿਰ ਤਾਂ ਇਹ ਇੱਕ PPSC ਦਾ ਟ੍ਰੈਂਡ ਦਿਖ ਰਿਹਾ ਨਾ ਵੀ ਇੱਕ ਕੁਐਸਚਨ ਨੂੰ ਦੋ ਤਰੀਕਿਆਂ ਨਾਲ ਪੁੱਛਿਆ ਹੋਇਆ, ਵੀ PSSSB ਦੇ ਦੋ ਕੁਐਸਚਨਸ ਨੇ। ਉਹ ਇਹ ਵੀ ਪੁੱਛਦੇ ਨੇ ਵੀ ਆਨੰਦ ਸਾਹਿਬ ਕਿਹੜੇ ਗੁਰੂ ਜੀ ਦੀ ਕੰਪੋਜੀਸ਼ਨ ਹੈ, ਉਹ ਕਈ ਵਾਰ ਇਹ ਵੀ ਪੁੱਛਦੇ ਨੇ who constructed the famous Baoli Sahib at Goindwal Sahib. ਤਾਂ who constructed the famous Baoli at Goindwal Sahib, ਮਤਲਬ ਇਹ ਚੀਜ਼ ਪੁੱਛਦੇ ਨੇ। ਤਾਂ ਇਹ ਦੋ ਕੁਐਸਚਨਸ ਨੂੰ ਇੱਕ ਕੁਐਸਚਨ 'ਚ ਪੁੱਛ ਲਿਆ। ਹੁਣ ਇੱਕ ਪਾਸੋਂ ਤਾਂ ਇਹ ਕੁਐਸਚਨ ਈਜ਼ੀ ਵੀ ਹੈ ਪਰ ਲੈਂਥੀ ਵੀ ਹੈ। ਚਲੋ, ਤਾਂ ਗੁਰੂ ਅਮਰਦਾਸ ਜੀ। ਨੈਕਸਟ ਕੁਐਸਚਨ ਆਪਣਾ ਹੈਗਾ। ਅੱਛਾ, ਹੁਣ ਨਾ ਦੇਖੋ, ਕਾਫੀ ਸਟੂਡੈਂਟਸ ਲਈ ਹੋ ਸਕਦਾ ਹੈ ਸਭ ਕੁਝ ਈਜ਼ੀ ਚੱਲ ਰਿਹਾ, ਤਾਂ ਉਹਨਾਂ ਨੂੰ ਮੈਂ ਸਿੰਪਲੀ ਇਹੀ ਕਿਹਾ ਕਿ ਤੁਸੀਂ ਜਾਂ ਤਾਂ ਕੰਟੈਕਟ ਨੰਬਰ ਤੇ ਕੰਟੈਕਟ ਕਰੋ ਜਾਂ ਡਿਸਕ੍ਰਿਪਸ਼ਨ ਦੇ ਵਿੱਚ ਟੈਲੀਗ੍ਰਾਮ ਦਾ ਚੈਨਲ ਦਾ, ਤਾਂ ਉਹਦੇ ਵਿੱਚ ਵੀ ਬਾਕੀ ਐਪ ਦਾ ਲਿੰਕ ਹੈ, ਐਪ ਡਾਊਨਲੋਡ ਕਰ ਲਓ। ਤਾਂ ਤੁਹਾਨੂੰ ਇਹਦੀ ਇੱਕ ਇਸ ਤਰ੍ਹਾਂ ਦੀ PDF ਵੀ ਪ੍ਰੋਵਾਈਡ ਕਰ ਦਾਂਗੇ ਜਿੱਥੇ ਆਨਸਰਸ ਮਾਰਕ ਨਹੀਂ ਕੀਤੇ ਹੋਏ। ਤਾਂ ਜੇ ਤੁਹਾਨੂੰ ਲੱਗਦਾ ਵੈਸੇ ਹੀ ਤੁਹਾਨੂੰ ਆਂਦਾ, ਤਾਂ ਉੱਥੋਂ ਸਿੱਧਾ ਆਪਣਾ ਟੈਸਟ ਦੇ ਲਓ, ਆਪਣੀ ਟੈਸਟਿੰਗ ਕਰ ਲਓ। Which district would you have to visit? ਥੋੜਾ ਜਿਹਾ ਡਿਫਿਕਲਟ ਕੁਐਸਚਨ ਹੈ ਕਿ ਨਹੀਂ? ਦੇਖਦੇ ਹਾਂ ਕਿੰਨਾ ਵੱਡਾ ਕੁਐਸਚਨ ਹੈ। ਕਹਿੰਦਾ ਤੁਹਾਨੂੰ ਕਿਹੜਾ ਡਿਸਟ੍ਰਿਕਟ ਵਿਜ਼ਿਟ ਕਰਨਾ ਪਏਗਾ ਦੇਖਣ ਦੇ ਲਈ ਕਿ ਬੀਰ ਮੋਤੀ ਬਾਗ ਵਾਈਲਡ ਲਾਈਫ ਸੈਂਚੁਰੀ ਦੇਖਣੀ ਹੈ, Netaji Subhash National Institute of Sports ਦੇਖਣਾ ਹੈ, ਹਿਸਟੋਰੀਕਲ ਵਿਲੇਜ ਗੁਰਾਮ। ਇਹ ਤਾਂ ਹੁਣ ਬੇਸਿਕ ਹੀ ਕੁਐਸਚਨ ਹੈ ਜੀ, ਪਟਿਆਲਾ। ਚਲੋ, ਹੁਣ ਆਪਾਂ ਹਮੇਸ਼ਾ ਕਹਿੰਦੇ ਆ ਕਿ ਪੇਪਰ ਤੋਂ ਪਹਿਲਾਂ fundamental rights, directive principles of state policies ਤੇ ਫੰਡਾਮੈਂਟਲ ਡਿਊਟੀਆਂ ਸਾਰੇ ਦੇ ਸਾਰੇ ਦੋ ਦੋ ਵਾਰ ਰੀਡ ਕਰਕੇ ਜਾਓ, ਉਸ ਚੋਂ ਕੁਐਸਚਨ ਆਉਣ ਦੀ ਪੂਰੀ ਪੂਰੀ ਸੰਭਾਵਨਾ ਹੁੰਦੀ ਹੈ। ਠੀਕ ਹੈ, ਤਾਂ ਬੇਸਿਕ ਕੁਐਸਚਨ ਹੈ ਕਿ ਦੇਖੋ ਕੁਐਸਚਨ ਕੀ ਕਹਿ ਰਿਹਾ ਹੈ, which according to Dr. B.R. Ambedkar are the novel features of Indian Constitution? ਤਾਂ novel features ਜਿਹੜੇ ਹੈਗੇ ਨੇ ਉਹ ਕਿਹੜੇ ਨੇ? ਦੇਖੋ ਫਿਰ ਉਹੀ ਗੱਲ, they are prescribed in part 4 of Indian Constitution. ਹੁਣ ਇੱਥੇ ਤੱਕ ਜੇ ਕੁਐਸਚਨ ਪੜ੍ਹੀਏ ਫਿਰ ਤਾਂ ਇਹ ਕੁਐਸਚਨ ਹੈ ਵੀ ਇਹ ਨੋਵਲ ਫੀਚਰਸ ਕੀ ਹੁੰਦਾ, ਵੀ ਨੋਵਲ ਦਾ ਮਤਲਬ ਨਵਾਂ ਹੁੰਦਾ, ਵਧੀਆ ਹੁੰਦਾ, ਸਹੀ ਹੁੰਦਾ, ਨਿਊ ਹੁੰਦਾ, ਕੀ ਹੁੰਦਾ? ਉੱਥੇ ਡਾਊਟ ਆਇਆ, ਅੱਗੇ ਇਹਨਾਂ ਨੇ ਆਪਣੇ ਆਪ ਡਾਊਟ ਕਲੀਅਰ ਕਰਤਾ ਵੀ ਪਾਰਟ 4 ਦੇ ਵਿੱਚ ਹੈ। ਤਾਂ ਇਹ ਤਾਂ ਹਰ ਬੰਦੇ ਨੂੰ ਪਤਾ ਹੀ ਯਾਰ, ਪਾਰਟ 3 ਚ ਆਹ ਹੈ, ਪਾਰਟ 4 ਚ ਇਹ ਹੈ, ਪਾਰਟ 4A ਚ ਇਹ ਹੈ। ਠੀਕ ਹੈ ਨਾ? ਤਾਂ ਆਬਵੀਅਸਲੀ ਕੁਐਸਚਨ ਈਜ਼ੀ ਹੋ ਗਿਆ। ਨੈਕਸਟ, ਇਕਨੋਮਿਕ ਜਸਟਿਸ ਦੀ ਗੱਲ ਹੋਈ ਹੈ। One of the objectives has been clearly provided in which part of the Indian Constitution? ਤਾਂ ਇਹ ਕੁਐਸਚਨ ਥੋੜਾ ਜਿਹਾ ਡਿਫਿਕਲਟ ਹੈ, ਥੋੜਾ ਜਿਹਾ ਨਹੀਂ ਕਾਫੀ ਡਿਫਿਕਲਟ ਹੈ। ਤਾਂ ਜਿਵੇਂ ਮੈਂ ਕਿਹਾ ਤਿੰਨ ਚੀਜ਼ਾਂ, fundamental rights, directive principles of state policies, fundamental duties, ਵੀ ਇਹ ਤਿੰਨੋਂ ਤੁਸੀਂ ਪੜ੍ਹ ਕੇ ਜਾਣੀਆਂ ਹੁੰਦੀਆਂ ਨੇ। ਸਿਮਿਲਰਲੀ ਪ੍ਰੀਐਮਬਲ ਵੀ ਦੋ ਵਾਰ ਰੀਡ ਕਰਕੇ ਜਾਣਾ ਹੁੰਦਾ ਪੇਪਰ ਤੋਂ ਪਹਿਲਾਂ। ਨੋ ਡਾਊਟ ਜਿਹੜੀਆਂ 10-12 ਆਪਾਂ ਅਮੈਂਡਮੈਂਟਸ ਪੜ੍ਹਦੇ ਆ, 50-60 ਆਪਾਂ ਜਿਹੜੇ ਆਪਾਂ ਆਰਟੀਕਲਸ ਪੜ੍ਹਦੇ ਆ, ਉਹ ਵੀ ਪੜ੍ਹ ਕੇ ਜਾਣੀਆਂ ਹੁੰਦੀਆਂ, ਪੰਜ ਦੀਆਂ ਪੰਜ ਰਿਟਸ ਪੜ੍ਹ ਕੇ ਜਾਣੀਆਂ ਹੁੰਦੀਆਂ, ਐਵੇਂ ਫੀਚਰਸ ਜਿਹੜੇ ਬੋਰੋ ਕੀਤੇ ਨੇ ਉਹ ਵੀ ਪੜ੍ਹਨੇ ਹੁੰਦੇ ਨੇ। ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਪੇਪਰ ਤੋਂ 2 ਦਿਨ ਪਹਿਲਾਂ ਜੇ ਮੈਂ ਪੋਲਿਟੀ ਪੜ੍ਹਨੀ ਹੈ, 1 ਘੰਟਾ ਮੇਰੇ ਕੋਲ ਪੜ੍ਹਨ ਦੇ ਲਈ, ਤਾਂ ਮੈਂ ਉਹ 1 ਘੰਟੇ ਕੀ ਕੀ ਪੜ੍ਹਨਾ ਹੈ। ਇਹ ਚੀਜ਼ ਬਹੁਤ ਇੰਪੋਰਟੈਂਟ ਹੈ। ਚਲੋ, ਤਾਂ ਪ੍ਰੀਐਮਬਲ 'ਚ ਵੀ ਹੈ ਤੇ directive principles of state policy ਦੇ ਵਿੱਚ ਵੀ ਹੈ। ਸਿਟੀਜ਼ਨਸ਼ਿਪ ਐਕਟ ਦੇਖੋ, ਇਹ ਆਪਾਂ ਪੜ੍ਹਦੇ ਆ ਨਾ, ਇਹਨੂੰ ਆਪਾਂ ਨੇ ਇੱਕ ਮੈਮਰੀ ਮੈਥਡ ਨਾਲ ਵੀ ਯਾਦ ਕੀਤਾ ਹੋਇਆ, ਯਾਦ ਆ ਰਿਹਾ ਹੋਵੇਗਾ ਤੁਹਾਨੂੰ। ਤਾਂ ਸਿਟੀਜ਼ਨਸ਼ਿਪ ਐਕਟ 1955 ਦੇ ਅਨੁਸਾਰ ਕਿਹੜਾ ਤਰੀਕਾ ਹੈਗਾ ਆਪਣੀ ਸਿਟੀਜ਼ਨਸ਼ਿਪ ਨੂੰ ਲੂਜ਼ ਕਰਨ ਦਾ? ਸਿਟੀਜ਼ਨਸ਼ਿਪ ਨੂੰ ਲੂਜ਼ ਕਰਨ ਦਾ ਤਰੀਕਾ ਆਪਾਂ ਪੜ੍ਹਿਆ ਸੀ, ਰਿਨੰਸੀਏਸ਼ਨ ਵੀ ਹੈ, ਟਰਮੀਨੇਸ਼ਨ ਵੀ ਹੈ, ਡੈਪਰੀਵੇਸ਼ਨ ਵੀ ਹੈ, ਠੀਕ ਹੈ। ਤਾਂ ਸਿਟੀਜ਼ਨਸ਼ਿਪ ਨੂੰ ਲੂਜ਼ ਕਰਨ ਦਾ ਤਰੀਕਾ ਰਿਨੰਸੀਏਸ਼ਨ ਨਾਲ ਵੀ ਕਰ ਸਕਦੇ ਹਾਂ, ਟਰਮੀਨੇਸ਼ਨ ਨਾਲ ਵੀ ਕਰ ਸਕਦੇ ਹਾਂ ਤੇ ਡੈਪਰੀਵੇਸ਼ਨ, ਮਤਲਬ ਇਹ ਤਿੰਨਾਂ ਚੋਂ ਇਹ ਕੁਝ ਵੀ ਹੋ ਗਿਆ, ਸਿਟੀਜ਼ਨਸ਼ਿਪ ਖਤਮ। ਪੜ੍ਹਿਆ ਸੀ ਨਾ ਬਰਡ, ਯਾਦ ਹੈ? ਚਲੋ, ਮੈਮਰੀ ਮੈਥਡ ਤਾਂ ਮੈਂ ਹਮੇਸ਼ਾ ਕਹਿੰਦਾ ਹੁੰਦਾ ਜੀ, ਮਾਸਟਰ ਕੋਰਸ ਨਹੀਂ ਲੈਣਾ ਕੋਈ ਚੱਕਰ ਨਹੀਂ, ਐਟਲੀਸਟ Sandhir's Institute Patiala ਦੇ ਦੁਆਰਾ Study Solution ਦੇ ਉੱਤੇ ਜਿਹੜੀਆਂ ਪਲੇਲਿਸਟ ਪਈਆਂ ਨੇ free of cost, memory methods, guidance videos, unique videos of current affairs, we current affairs ਪੜ੍ਹਨੇ ਕਿਸ ਤਰ੍ਹਾਂ ਨੇ, ਹਨਾ, ਤਾਂ ਐਟਲੀਸਟ ਉਹ ਤਾਂ ਸੁਣ ਲਓ, ਤੁਹਾਨੂੰ ਪੜ੍ਹਨ ਦਾ ਤਰੀਕਾ ਤਾਂ ਸਮਝ ਆ ਜਾਏਗਾ ਵੀ ਪੜ੍ਹਨਾ ਕਿਵੇਂ ਹੈ। ਜਿਹੜੇ ਸੋਰਸ ਤੋਂ ਪੜ੍ਹ ਰਹੇ ਹੋ ਉਸੇ ਸੋਰਸ ਤੋਂ ਪੜ੍ਹੋ, ਪਰ ਡਾਟਾ ਤਾਂ ਟਰਾਂਸਫਾਰਮ ਕਰੋ। ਤਾਂ ਜਾਂ ਤਾਂ ਸੋਰਸ ਤੇ ਤਰੀਕਾ ਦੋਨੋਂ ਬਦਲ ਲਓ, ਜਾਂ ਫਿਰ ਐਟਲੀਸਟ ਤਰੀਕਾ ਤਾਂ ਬਦਲਣਾ ਹੀ ਪਏਗਾ, ਕੁਛ ਤਾਂ ਅਲੱਗ ਕਰਨਾ ਪਏਗਾ ਜੇ ਨੈਕਸਟ ਟਾਈਮ ਰਿਜ਼ਲਟ ਅਲੱਗ ਲੈ ਕੇ ਆਉਣਾ ਚਾਹੁੰਦੇ ਹੋ। ਚਲੋ, ਨੈਕਸਟ ਆਪਣਾ ਹੈਗਾ ਜੀ, ਤਾਂ ਇਹਨਾਂ ਚੋਂ ਜਿਹੜਾ ਹੈਗਾ, which of the following bodies may not be clearly found in the constitution and hence may not be called constitutional bodies? ਤਾਂ ਦੇਖੋ, constitutional bodies ਉਹ bodies ਹੁੰਦੀਆਂ ਨੇ ਜਿਹੜੀਆਂ ਡਾਇਰੈਕਟਲੀ ਆਪਣੇ constitution ਦੇ ਵਿੱਚ ਮੈਂਸ਼ਨ ਨੇ, ਜਿਵੇਂ UPSC directly mention ਹੈ, ਤਾਂ ਉਹ ਇੱਕ constitutional body ਹੈ। ਤਾਂ ਇਹਨਾਂ ਨੂੰ ਨਹੀਂ ਕਹਿ ਸਕਦੇ। ਕਿਹਨਾਂ ਨੂੰ? ਨੀਤੀ ਆਯੋਗ ਨਹੀਂ ਹੈ ਆਬਵੀਅਸਲੀ, ਨੈਸ਼ਨਲ ਡਿਵੈਲਪਮੈਂਟ ਕਾਉਂਸਲ ਵੀ ਨਹੀਂ ਹੈ, ਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਵੀ ਨਹੀਂ ਹੈ। ਤਾਂ ਇਹ ਆਪਣਾ ਨਹੀਂ ਹੈ, ਆਪਾਂ ਨੂੰ ਇਹ ਪਤਾ ਹੋਣਾ ਚਾਹੀਦਾ।
ਨੈਕਸਟ ਕੁਐਸਚਨ ਹੈਗਾ ਜੀ ਇੰਡੀਅਨ ਫਰੀਡਮ ਸਟਰਗਲ ਨੂੰ ਕ੍ਰੋਨੋਲੋਜੀਕਲ। ਦੇਖੋ, ਇਹ ਇੱਕ ਫੇਵਰੇਟ ਕੁਐਸਚਨ ਹੈ PPSC ਦਾ ਵੀ, UPSC ਦਾ ਵੀ, ਕਿ ਕ੍ਰੋਨੋਲੋਜੀ ਦੇ ਵਿੱਚ ਲਾਓ ਵੀ ਪਹਿਲਾਂ ਕੀ ਹੋਇਆ, ਫਿਰ ਕੀ ਹੋਇਆ, ਫਿਰ ਕੀ ਹੋਇਆ, ਫਿਰ ਕੀ ਹੋਇਆ। ਤਾਂ ਮੈਂ ਹਮੇਸ਼ਾ ਕਹਿੰਦਾ ਹੁੰਦਾ ਵੀ ਮਾਡਰਨ ਹਿਸਟਰੀ ਦਾ ਤੁਹਾਨੂੰ ਆਈਡੀਆ ਹੋਣਾ ਚਾਹੀਦਾ। ਵੈਸੇ ਤਾਂ ਪੂਰੀ ਹਿਸਟਰੀ ਦਾ ਹੀ ਆਈਡੀਆ ਹੋਣਾ ਚਾਹੀਦਾ ਵੀ ਸਭ ਤੋਂ ਪਹਿਲਾਂ ਕੀ ਹੋਇਆ, ਉਸ ਤੋਂ ਬਾਅਦ ਕੀ ਹੋਇਆ, ਉਸ ਤੋਂ ਬਾਅਦ ਕੀ ਹੋਇਆ, ਵੀ ਐਟਲੀਸਟ ਆਈਡੀਆ ਹੋਵੇ ਵੀ ਹਾਂ, ਇਹ ਚੀਜ਼ ਪਹਿਲਾਂ ਹੋਈ ਹੈ, ਇਹ ਬਾਅਦ ਹੋਈ ਹੈ। ਐਗਜ਼ੈਕਟ ਜੇ ਡੇਟਸ ਨਹੀਂ ਵੀ ਯਾਦ, ਕੋਈ ਇਸ਼ੂ ਨਹੀਂ। ਹੁਣ ਇੰਡੀਅਨ ਨੈਸ਼ਨਲ ਕਾਂਗਰਸ 1885 ਦੇ ਵਿੱਚ ਬਣੀ, ਬੰਗਾਲ ਦੀ ਵੰਡ 1905 ਦੇ ਵਿੱਚ ਹੋਈ, ਤਾਂ ਗਾਂਧੀ ਇਰਵਿਨ ਪੈਕਟ ਤੁਸੀਂ ਦੱਸ ਦਿਓ ਕਦੋਂ ਹੋਇਆ। ਮੰਨ ਲਓ ਇਹ ਦੋ ਚੀਜ਼ਾਂ ਪਤਾ ਨੇ, ਇਹ ਹੁਣ ਤੁਸੀਂ ਦੱਸ ਦਿਓ। ਚਲੋ ਆਨਸਰ ਦੱਸ ਦਿਓ ਫਿਰ ਇਸ ਤੋਂ ਬਾਅਦ। ਨੈਕਸਟ ਹੈਗਾ ਜੀ ਅਨਇੰਪਲੋਇਮੈਂਟ ਟਰੈਪ ਕੀ ਹੈ? ਦੇਖੋ, ਮੈਂ ਹਮੇਸ਼ਾ ਕਹਿੰਦਾ ਕਿ ਜਦੋਂ ਵੀ ਇਸ ਤਰ੍ਹਾਂ ਦੇ ਕੁਐਸਚਨਸ ਆਉਂਦੇ ਨੇ, ਪਹਿਲੇ ਗੋ ਦੇ ਵਿੱਚ ਤਾਂ ਛੱਡ ਦਿਓ, ਦੂਜੀ ਵਾਰ ਇਹਨੂੰ ਸਾਰਿਆਂ ਨੂੰ ਰੀਡ ਕਰੋ, ਆਪਣੇ ਆਪ ਤੁਹਾਨੂੰ ਇਹਦਾ ਆਨਸਰ ਮਿਲ ਜੇਗਾ ਵੀ ਅਨਇੰਪਲੋਇਮੈਂਟ ਟਰੈਪ ਹੈ ਕੀ। ਤਾਂ ਇਸ ਤਰ੍ਹਾਂ ਦੀ ਸਿਚੁਏਸ਼ਨ ਜਦੋਂ unemployed population of an economy feels discouraged to become employed when। ਦੇਖੋ, ਇਹ ਕੁਐਸਚਨ ਥੋੜਾ ਜਿਹਾ ਹਾਈ ਲੈਵਲ ਹੈ ਕਿਉਂਕਿ ਇਹਦੇ ਚ ਓਪਰਚੁਨਿਟੀ ਕਾਸਟ ਦੀ ਗੱਲ ਹੋ ਰਹੀ ਹੈ। ਤਾਂ ਓਪਰਚੁਨਿਟੀ ਕਾਸਟ ਕੀ ਹੁੰਦੀ ਹੈ? ਉਹ ਤਾਂ ਇਕਨੋਮਿਕ ਦਾ ਬੇਸਿਕ ਬਹੁਤ ਵਧੀਆ ਹੋਣਾ ਚਾਹੀਦਾ, ਤਾਂ ਹੀ ਸਮਝ ਆਏਗਾ, ਠੀਕ ਹੈ। ਤਾਂ ਇਹ ਕੁਐਸਚਨ ਇਸ ਟਾਈਮ ਤੇ ਆਪਾਂ ਡਿਸਕਸ ਨਹੀਂ ਕਰ ਸਕਦੇ, ਇਹਨੂੰ ਐਜ਼ it is read ਕਰ ਲਓ ਕਿਉਂਕਿ ਇਹ ਸਮਝ ਨਹੀਂ ਆਣਾ ਜੇ ਓਪਰਚੁਨਿਟੀ ਕਾਸਟ ਹੀ ਨਹੀਂ ਪਤਾ। ਹਾਂ, ਇਹ ਤਾਂ ਪਤਾ ਹੀ ਹੈ, ਛੁਪੀ ਹੋਈ ਬੇਰੁਜ਼ਗਾਰੀ, ਬਹੁਤ ਰਿਪੀਟਡ ਕੁਐਸਚਨ ਹੈ, ਆਮ ਕੁਐਸਚਨ ਹੈ। Then ਦੇਖੋ, ਇਹ ਕੁਐਸਚਨ ਕਾਸਟ ਪੁਸ਼ ਇਨਫਲੇਸ਼ਨ ਪੜ੍ਹਦੇ ਹਾਂ ਆਪਾਂ, ਡਿਮਾਂਡ ਪੁੱਲ ਕਰਦੇ ਹਾਂ, ਹਨਾ, ਵੀ ਇਨਫਲੇਸ਼ਨ ਨੂੰ ਜਿਹੜਾ ਹੈਗਾ ਕਰਨ ਦਾ ਤਰੀਕਾ ਆਹੀ ਦੋ ਮੇਨ ਆਪਾਂ ਪੜ੍ਹਦੇ ਹੁੰਦੇ ਹਾਂ। ਸਟੈਗਫਲੇਸ਼ਨ ਵੀ ਆਪਾਂ ਪੜ੍ਹਦੇ ਹਾਂ, ਇਹ ਵੀ ਬਹੁਤ ਆਉਂਦਾ ਨਾ ਵੀ ਅਨਇੰਪਲੋਇਮੈਂਟ ਵੀ ਵੱਧ ਗਈ, ਇਨਫਲੇਸ਼ਨ ਵੀ ਹੋ ਗਈ, ਜਦੋਂ ਦੋਨੋਂ ਚੀਜ਼ਾਂ ਹੋ ਗਈਆਂ ਤਾਂ ਸਟੈਗਫਲੇਸ਼ਨ ਹੁੰਦੀ ਹੈ। ਕਾਸਟ ਪੁਸ਼ ਮਤਲਬ ਕਾਸਟ ਵਧੀ ਹੈ, ਇੱਥੇ ਡਿਮਾਂਡ ਵਧੀ ਹੈ ਤਾਂ ਉਹਦਾ ਪ੍ਰਾਈਸ ਵਧਿਆ। ਤਾਂ ਇੱਥੇ ਪੁੱਛ ਕੀ ਰਹੇ ਨੇ? Too much money is chasing too few goods. ਚੀਜ਼ਾਂ ਘੱਟ ਨੇ, ਪੈਸਾ ਜ਼ਿਆਦਾ ਹੈ, ਤਾਂ ਆਬਵੀਅਸਲੀ ਡਿਮਾਂਡ ਪੁੱਲ ਹੋਊਗਾ, ਵੀ ਡਿਮਾਂਡ ਵਧੂਗੀ ਕਿਉਂਕਿ ਪੈਸਾ ਹੈਗਾ, ਤਾਂ ਇਹਨੂੰ ਡਿਮਾਂਡ ਪੁੱਲ ਇਨਫਲੇਸ਼ਨ ਕਹਿੰਦੇ। ਠੀਕ ਹੈ ਜੀ। ਤਾਂ ਕਾਸਟ ਪੁਸ਼ ਇਨਫਲੇਸ਼ਨ, ਸਟੈਗਫਲੇਸ਼ਨ ਤੇ ਡਿਮਾਂਡ ਪੁੱਲ ਜਿਹੜੀ ਹੈਗੀ ਆ ਪਤਾ ਹੋਣੀ ਚਾਹੀਦੀ ਹੈ। ਨੈਕਸਟ ਹੈਗਾ ਆਪਣਾ, ਤਾਂ ਇਹ ਵੈਸੇ ਐਜ਼ it is ਯਾਦ ਕਰ ਲਓ, ਬਹੁਤ ਜ਼ਿਆਦਾ ਇਹਦੀ ਹਿਸਟਰੀ ਜਾਣ ਦੀ ਲੋੜ ਨਹੀਂ। Then ਆਹ ਕੁਐਸਚਨ ਕਰ ਸਕਦੇ ਹੋ, ਮੁਹੰਮਦ ਬਿਨ ਤੁਗਲਕ। ਆ ਦੇਖਿਆ ਸੀ ਨਾ ਕੁਐਸਚਨ, ਇਹ ਮੈਨੂੰ ਲੱਗਦਾ ਸ਼ਾਇਦ 28 ਜਨਵਰੀ ਵਾਲੇ ਪੇਪਰ 'ਚ ਆਇਆ ਸੀ। ਤਾਂ ਦੇਖੋ PPSC 'ਚ ਵੀ ਆਉਂਦਾ ਹੁੰਦਾ ਸਿੱਧਾ ਤੁਹਾਨੂੰ ਕਹਿਣਾ, ਇਸ ਵਾਰ ਵੀ ਜਿਹੜੇ ਕੁਐਸਚਨਸ ਆਏ ਨੇ। ਚਲੋ, ਤਾਂ ਦੀਵਾਨ ਏ ਕੋਹੀ for the progress and development of agriculture, ਠੀਕ ਹੈ। ਮੁਹੰਮਦ ਬਿਨ ਤੁਗਲਕ ਤੇ ਅਕਬਰ ਦੋ ਕਹਿਣਾ ਹੁੰਦਾ ਮੈਂ ਹਮੇਸ਼ਾ, ਕਰ ਲਓ, ਜੇ ਨਹੀਂ ਪੜ੍ਹਨੀ ਮਿਡਵਲ ਹਿਸਟਰੀ ਛੱਡ ਦੋ, ਪਰ ਅਕਬਰ ਡੈਫੀਨੇਟਲੀ ਪੜ੍ਹ ਕੇ ਜਾਓ ਤੇ ਮੁਹੰਮਦ ਬਿਨ ਤੁਗਲਕ। ਨੈਕਸਟ ਹੈਗਾ ਜੀ, ਤਾਂ ਇਹ ਕੁਐਸਚਨ ਵੀ ਉਸ ਤਰ੍ਹਾਂ ਦਾ ਜਿਹੜਾ ਤੁਸੀਂ ਆਪਣੇ ਆਪ ਰੀਡ ਕਰੋਗੇ। ਨੈਕਸਟ ਹੈਗਾ national park, biosphere are not Located in the same state? ਔਖਾ ਕੁਐਸਚਨ ਹੈ। ਤਾਂ ਹੁਣ ਤੁਸੀਂ ਦੱਸੋ ਜੀ, ਮਾਨਸ ਕਿੱਥੇ ਹੈ? ਅਸਾਮ 'ਚ। ਦੁਧਵਾ ਕਿੱਥੇ ਹੈ? ਯੂਪੀ 'ਚ। ਤਾਂ ਨੈਸ਼ਨਲ ਪਾਰਕ ਬੇਸਿਕ ਨੇ, ਬਟ ਕੁਐਸਚਨ ਇਹਨਾਂ ਨੇ ਥੋੜਾ ਜਿਹਾ ਡਿਫਿਕਲਟ ਬਣਾਤਾ, ਠੀਕ ਹੈ ਜੀ। ਤਾਂ ਇਹ ਸਾਰੇ ਦੇ ਸਾਰੇ ਜਿੰਨੇ ਵੀ ਕੁਐਸਚਨਸ ਨੇ ਅੱਗੇ, ਉਹ ਸਾਰੇ ਦੇ ਸਾਰੇ ਤੁਹਾਨੂੰ ਦੱਸਿਆ ਵੀ ਆਪਾਂ ਨੇ ਟਾਈਮ ਟੂ ਟਾਈਮ। ਆ ਦੇਖੋ, ਕੰਪਿਊਟਰ ਦੇ ਡਿਫਿਕਲਟ ਕੁਐਸਚਨਸ, ਤਾਂ ਪੰਜਾਬ ਪੁਲਿਸ ਦੇ ਪੇਪਰਾਂ 'ਚ ਡਿਫਿਕਲਟ ਆ ਸਕਦੇ ਨੇ, ਅੱਗੇ PSSSB ਚ ਲੈਵਲ ਜਿਹੜਾ ਹੈਗਾ ਹਾਈ ਆ ਸਕਦਾ। ਤਾਂ ਇਹ ਸਾਰੇ ਦੇ ਸਾਰੇ ਕੁਐਸਚਨਸ ਅਪਡੇਟ ਕਿੱਥੇ ਹੋ ਰਹੇ ਨੇ? PSSSB ਦੇ ਜਿੰਨੇ ਵੀ ਪੇਪਰ ਨੇ ਉਹਨਾਂ ਦੇ ਲਈ ਕਿੱਥੇ ਕਰ ਰਹੇ ਆ? ਐਪ ਦੇ ਉੱਤੇ, ਮਾਸਟਰ ਕੋਰਸ ਦੇ ਵਿੱਚ, ਠੀਕ ਹੈ। ਤਾਂ ਉੱਥੋਂ ਤੁਸੀਂ ਪਹਿਲਾਂ PDF ਪੜ੍ਹੀ ਜਾਓ, ਜਿੱਥੇ ਕੁਝ ਨਹੀਂ ਸਮਝ ਆਂਦਾ ਵੀਡੀਓ ਸੁਣੋ, ਬਸ ਤਸੱਲੀ ਨਾਲ ਉਹਨੂੰ ਕਰੀ ਜਾਓ। One stop solution for every exam. Okay, ਫਿਰ wish you all the best, thank you.